ਤਿੰਨ ਤੇ ਆਉਂਦਾ ਮੇਸਫੀਲਡ ਹਾਊਸ। ਤਾਂ ਵਾਸ਼ਿੰਗਟਨ ਦੇ ਸਿਐਟਲ ਸ਼ਹਿਰ ਵਿੱਚ ਇੱਕ ਕਾਫੀ ਵੱਡਾ ਮਾਲ ਆ ਤੇ ਇਹ ਮਾਲ ਆ ਜਿਹੜਾ, ਇਹ ਇੱਕ ਛੋਟੇ ਜਿਹੇ ਘਰ ਦੇ ਆਸੇ-ਪਾਸੇ ਬਣਿਆ ਹੋਇਆ। ਇਹ ਗੱਲ ਦੋ ਹਜ਼ਾਰ ਛੇ ਦੀ ਹੈ ਕਿ ਇਸ ਘਰ ਵਿੱਚ ਇੱਕ ਚੁਰਾਸੀ ਸਾਲ ਦੀ ਬੁੱਢੀ ਔਰਤ ਰਹਿੰਦੀ ਸੀ ਤੇ ਉਸ ਦਾ ਨਾਮ ਮੇਸਫੀਲਡ ਸੀ। ਉਸ ਸਮੇਂ ਇਸ ਏਰੀਏ ਵਿੱਚ ਕੁਝ ਕੁ ਘਰ ਹੁੰਦੇ ਸੀ ਤੇ ਜਦੋਂ ਇਹ ਜਗ੍ਹਾ ਕਮਰਸ਼ੀਅਲ ਹੋ ਗਈ ਤਾਂ ਬਿਲਡਰਾਂ ਨੇ ਇਸ ਜਗ੍ਹਾ ਉੱਤੇ ਸ਼ਾਪਿੰਗ ਮਾਲ ਬਣਾਉਣ ਦਾ ਸੋਚਿਆ। ਇਸ ਕਰਕੇ ਬਿਲਡਰਾਂ ਨੇ ਇਸ ਏਰੀਏ ਦੇ ਸਾਰੇ ਲੋਕਾਂ ਤੋਂ ਜਗ੍ਹਾ ਖਰੀਦ ਲਈ ਸੀ, ਪਰ ਇਸ ਮਹਿਲਾ ਨੇ ਆਪਣੀ ਇਹ ਜਗ੍ਹਾ ਵੇਚਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਇਸ ਮਹਿਲਾ ਨੇ ਇੱਕ ਮਿਲੀਅਨ ਡਾਲਰ ਦੇ ਆਫਰ ਨੂੰ ਵੀ ਠੁਕਰਾ ਦਿੱਤਾ ਸੀ। ਇਸ ਕਰਕੇ ਬਿਲਡਰਾਂ ਨੇ ਇਸ ਮਹਿਲਾ ਨੂੰ ਜ਼ਿਆਦਾ ਤੰਗ ਨਹੀਂ ਕੀਤਾ ਤੇ ਇਸ ਦੇ ਘਰ ਦੇ ਆਸੇ-ਪਾਸੇ ਮਾਲ ਨੂੰ ਬਣਾ ਦਿੱਤਾ। ਪਰ ਇਸ ਤੋਂ ਦੋ ਸਾਲ ਬਾਅਦ ਹੀ ਉਸ ਬੁੱਢੀ ਔਰਤ ਮੇਸਫੀਲਡ ਦੀ ਮੌਤ ਹੋ ਗਈ ਸੀ ਤੇ ਜਦੋਂ ਉਸ ਦੀ ਮੌਤ ਤੋਂ ਬਾਅਦ ਉਸ ਦੀ ਵਸੀਅਤ ਨੂੰ ਖੋਲ੍ਹਿਆ ਗਿਆ ਤਾਂ ਉਸ ਵਿੱਚ ਲਿਖਿਆ ਹੋਇਆ ਸੀ ਕਿ ਮੇਰਾ ਇਹ ਘਰ ਬਿਲਡਰ ਨੂੰ ਗਿਫਟ ਕਰ ਦਿੱਤਾ ਜਾਵੇ, ਪਰ ਬਿਲਡਰ ਨੇ ਇਸ ਤੋਂ ਬਾਅਦ ਇਸ ਘਰ ਉੱਤੇ ਆਪਣਾ ਕਬਜ਼ਾ ਨਹੀਂ ਕੀਤਾ ਤੇ।